ਸਾਧ ਸੰਗਤ, ਜਸਟਿਨ ਟਰੂਡੋ ਨੇ ਖਾਲਿਸਤਾਨੀ ਬੋਲਿਆ ਦਲਜੀਤ ਦੁਸਾਂਝ ਨੂੰ ਤੇ ਪੰਜਾਬ ਦਾ ਪੁੱਤ ਮੋਦੀ ਭਗਤ ਮਨਜਿੰਦਰ ਸਿਰਸਾ ਨੂੰ ਅੱਗ ਲੱਗੀ। ਦਲਜੀਤ ਭਾਰਤੀ ਹੈ ਓਏ, ਖਾਲਿਸਤਾਨੀ ਪੰਜਾਬੀ ਨਹੀਂ। ਕਈ ਲੋਕਾਂ ਨੇ ਇਸ ਚੀਜ਼ ਦਾ ਵਿਰੋਧ ਕੀਤਾ ਹੈ ਕਿ ਉਹ ਕਿਵੇਂ ਇਹ ਬਿਆਨ ਦਿੱਤਾ ਗਿਆ। ਹਾਲਾਂਕਿ ਦਲਜੀਤ ਦੁਸਾਂਝ ਇੱਕ ਸਰਦਾਰ ਹੈ ਤੇ ਉਹਦੇ ਲਈ ਜਿਹੜਾ ਇਹ ਸ਼ਬਦ ਕਿਉਂ ਵਰਤਿਆ ਗਿਆ। ਹੁਣ ਤਾਂ ਬਾਹਰਲੀਆਂ ਏਜੰਸੀਆਂ, ਬਾਹਰਲੀਆਂ ਤਾਕਤਾਂ, ਬਾਹਰਲੀਆਂ ਸਰਕਾਰਾਂ ਨੇ ਵੀ ਕਹਿ ਦਿੱਤਾ, ਪਰ ਸਾਡੇ ਵਾਲੇ ਪਤਾ ਨਹੀਂ ਕਿਉਂ ਮੰਨਣ ਤੋਂ ਜਿਹੜਾ ਹੈ ਉਹ ਗੁਰੇਜ਼ ਕਰ ਜਾਂਦੇ ਨੇ। ਮੈਂ ਕੁਝ ਇਸ ਵਿਸ਼ੇ ਤੇ ਬੇਨਤੀਆਂ ਸਾਂਝੀਆਂ ਕਰਨੀਆਂ ਨੇ। ਪਹਿਲਾਂ ਤੇ ਫਤਿਹ ਬੁਲਾਓ, ਸਾਰੀ ਸੰਗਤ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਨੂੰ ਇੱਕ ਚੀਜ਼ ਜਿਹੜੀ ਹੈ ਤੁਹਾਡੇ ਧਿਆਨ ਦੇ ਵਿੱਚ ਲਿਆਉਣੀ ਚਾਹੁੰਦਾ। ਤੁਸੀਂ ਵੇਖਿਆ ਹੋਵੇਗਾ ਜਸਟਿਨ ਟਰੂਡੋ ਦਾ ਜਿਹੜਾ ਬਿਲਕੁਲ ਐਕਸ ਤੇ ਪੋਸਟ ਪਾਈ ਹੋਈ ਹੈ, ਤੁਸੀਂ ਵੇਖ ਸਕਦੇ ਹੋ। ਉਹਦੇ ਵਿੱਚ ਦਲਜੀਤ ਦੁਸਾਂਝ ਤੇ ਜਸਟਿਨ ਟਰੂਡੋ ਦੋਵੇਂ ਜਾਣੇ ਨਜ਼ਰ ਆ ਰਹੇ ਨੇ। ਤੇ ਜਸਟਿਨ ਟਰੂਡੋ ਨੇ ਕੀ ਆਖਿਆ? ਹਾਲਾਂਕਿ ਉਹ ਤਸਵੀਰ ਦੇ ਉੱਤੇ ਜਿਹੜੀ ਐਕਸ ਤੇ ਪੋਸਟ ਸਾਂਝੀ ਕੀਤੀ ਹੈ ਟਰੂਡੋ ਨੇ, ਉਹਨੇ ਕਿਹਾ ਕਿ ਦਲਜੀਤ ਦੁਸਾਂਝ ਜਿਹੜਾ ਹੈ ਉਹ ਬੜਾ ਵਧੀਆ ਚੰਗਾ ਆਰਟਿਸਟ ਹੈ ਤੇ ਪੰਜਾਬੀ ਬੰਦਾ ਹੈ ਤੇ ਉਹ ਖਾਲਿਸਤਾਨੀ ਸਿੰਘ ਹੈ। ਇਹ ਗੱਲ ਜਿਹੜੀ ਹੈ ਜਸਟਿਨ ਟਰੂਡੋ ਨੇ ਕਹੀ ਹੈ। ਉਦੋਂ ਬਾਅਦ ਜਿਹੜੀਆਂ ਮੋਦੀ ਦੀਆਂ ਭੇਡਾਂ ਸੀ ਜਾਂ ਕਹਿ ਲਓ ਵੀ ਉਹ ਮੋਦੀ ਭਗਤ ਸੀ, ਜਿਹੜੇ ਆਪਣੇ ਆਪ ਨੂੰ ਕਹਿੰਦੇ ਤਾਂ ਸਿੱਖ ਨੇ, ਜਿਨ੍ਹਾਂ ਨੇ ਨਾਮ ਦੇ ਲਈ ਸਿਰਫ ਪੱਗਾਂ ਦੇ ਵਿੱਚ ਸਿਰ ਫਸਾਏ ਹੋਏ ਨੇ, ਤੇ ਜਿਹੜੇ ਉਹਨਾਂ ਲੋਕਾਂ ਦੇ ਨਾਲ ਉਹ ਜੁੜ ਕੇ ਬੈਠੇ ਨੇ ਜਿਹੜੇ ਸਿੱਖਾਂ ਦੇ ਕਾਤਲ ਨੇ ਜਾਂ ਫਿਰ ਉਹਨਾਂ ਲੋਕਾਂ ਦੇ। ਇੱਕ ਮੈਂ ਬੇਨਤੀ ਨਾਲ ਹੀ ਕਰਦਾ ਵੀ ਪੱਗਾਂ ਦੇ ਵਿੱਚ ਸਿਰ ਫਸਾਉਣ ਵਾਲੀ ਗੱਲ ਮੈਨੂੰ ਯਾਦ ਆ ਗਈ। ਜਦੋਂ ਐਮਰਜੈਂਸੀ ਲੱਗੀ ਹੋਈ ਸੀ ਦੇਸ਼ ਦੇ ਵਿੱਚ, ਉਦੋਂ ਐਮਰਜੈਂਸੀ ਦਾ ਵਿਰੋਧ ਸਭ ਤੋਂ ਪਹਿਲਾਂ ਸਿੱਖਾਂ ਨੇ ਕੀਤਾ ਸੀ। ਐਮਰਜੈਂਸੀ ਦਾ ਵਿਰੋਧ ਸਿੱਖਾਂ ਨੇ ਕੀਤਾ ਸਾਧ ਸੰਗਤ, ਉਹਦੇ ਵਿੱਚ ਬਹੁਤ ਲੋਕਾਂ ਨੂੰ ਜਿਹੜੀਆਂ ਮੁਸ਼ਕਲਾਂ ਪੇਸ਼ ਆਈਆਂ। ਤੇ ਜਿਹੜਾ ਪ੍ਰਧਾਨ ਮੰਤਰੀ ਮੋਦੀ ਸੀ, ਇਹ ਗੁਜਰਾਤ ਦਾ ਮੁੱਖ ਮੰਤਰੀ ਜਿਹੜਾ ਬਾਅਦ ਚ ਬਣਿਆ, ਪਰ ਇਹ ਇੱਕ, ਇੱਕ ਆਮ ਵਰਕਰ ਸੀ, ਹਾਲਾਂਕਿ ਇੱਕ ਅਹੁਦੇਦਾਰ ਸੀ, ਜਿੰਨਾ ਕੁ ਜਾਣਕਾਰੀ ਪ੍ਰਾਪਤ ਹੋਈ। ਤੇ ਉਸ ਵਕਤ ਇਹ ਸਿਰ ਤੇ ਪੱਗ ਬੰਨ੍ਹ ਕੇ, ਨਕਲੀ ਦਾੜ੍ਹੀ ਲਾ ਕੇ ਆਪਣੇ ਆਪ ਨੂੰ ਸਰਦਾਰ ਕਹਿੰਦਾ ਸੀ, ਜਲਸਿਆਂ ਮੁਜ਼ਾਹਰਿਆਂ ਦੇ ਵਿੱਚ ਜਾਣਾ ਤੇ ਕਹਿੰਦਾ ਸੀ ਅਸੀਂ ਐਮਰਜੈਂਸੀ ਦਾ ਵਿਰੋਧ ਕਰਦੇ ਹਾਂ। ਤੇ ਨਾਮ ਦਾ ਹੀ ਸਿਰ ਦਾ ਜਿਹੜਾ ਹੈ ਇਹਨੇ ਪੱਗ ਦਾ ਇਸਤੇਮਾਲ ਕੀਤਾ ਮੋਦੀ ਨੇ। ਤੇ ਉਹ ਬੰਦੇ ਅੱਜ ਇਹਦੇ ਨਾਲ ਜੁੜੇ ਹੋਏ ਨੇ, ਉਹਨਾਂ ਨੂੰ ਇਹ ਸ਼ਰਮ ਤੱਕ ਨਹੀਂ ਆਉਂਦੀ ਕਿ ਜਿਹੜੇ ਬੰਦੇ ਨੇ ਸਾਡੀ ਪੱਗ ਨੂੰ ਵਰਤਿਆ, ਸਾਡੇ ਦਾੜ੍ਹੇ ਦਾ ਮਜ਼ਾਕ ਉਡਾਇਆ, ਤੇ ਅਸੀਂ ਉਸ ਪਾਰਟੀ ਨੂੰ ਪਹਿਲੀ ਗੱਲ ਜੁਆਇਨ ਕਰਕੇ ਬੈਠੇ ਹਾਂ। ਜੇ ਬੈਠੇ ਵੀ ਹਾਂ ਤੇ ਅੱਜ ਉਹ ਇਸ ਬਿਆਨ ਦੇ ਉੱਤੇ ਜਿਹੜਾ ਸਭ ਤੋਂ ਪਹਿਲਾਂ ਆ ਕੇ ਬਿਆਨ ਦੇ ਰਹੇ ਨੇ। ਬਾਗੇਸ਼ਵਰ ਵਾਲਾ ਬਾਬਾ ਆ ਕੇ ਪੰਜਾਬ ਦੇ ਵਿੱਚ ਬਿਆਨ ਦਿੰਦਾ ਕਿ ਅਸੀਂ ਹਿੰਦੂ ਰਾਸ਼ਟਰ ਬਣਾਵਾਂਗੇ, ਤੇ ਹਾਲਾਂਕਿ ਰਾਮ ਮੰਦਿਰ ਬਣਾਉਣ ਤੋਂ ਬਾਅਦ ਸ਼ਰੇਆਮ ਗੱਲਾਂ ਕੀਤੀਆਂ ਜਾਂਦੀਆਂ ਨੇ ਅਸੀਂ ਹਿੰਦੂ ਰਾਸ਼ਟਰ ਬਣਾਵਾਂਗੇ। ਜੇ ਹਿੰਦੂ ਰਾਸ਼ਟਰ ਬਣਨ ਤੇ ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ ਤੇ ਫਿਰ ਜਿਹੜਾ ਹੈ ਖਾਲਿਸਤਾਨ ਸ਼ਬਦ ਤੋਂ ਇੰਨੀ ਅਲਰਜੀ ਕਿਉਂ ਇਹਨਾਂ ਲੋਕਾਂ ਨੂੰ? ਕਿਉਂ ਲੋਕਾਂ ਦੇ ਵਿੱਚ ਇਹ ਸਭ ਤੋਂ ਪਹਿਲਾਂ ਆ ਕੇ ਬਿਆਨ ਦਿੰਦੇ ਨੇ, ਸਾਡੇ ਆਪਣੇ ਹੀ ਬਿਆਨ ਦਿੰਦੇ ਨੇ ਜੀ। ਸਾਧ ਸੰਗਤ, ਪੂਰਾ ਮਾਮਲਾ ਗਿਆ। ਮਨਜਿੰਦਰ ਸਿੰਘ ਸਿਰਸਾ ਨੇ ਪੀਐਮ ਟਰੂਡੋ ਦੇ ਦਲਜੀਤ ਦੁਸਾਂਝ ਵਾਲੇ ਟਵੀਟ ਤੇ ਇਤਰਾਜ਼ ਜਤਾਇਆ, ਕਿਹਾ ਕਿ ਮੈਂ ਤੁਹਾਨੂੰ ਸਹੀ ਕਰ ਦੇਵਾਂ ਕਿ ਮੈਂ ਪੀਐਮ ਟਰੂਡੋ ਭਾਰਤ ਦਾ ਨੌਜਵਾਨ ਇਤਿਹਾਸ ਬਣਾ ਰਿਹਾ ਹੈ। ਦਲਜੀਤ ਦੀ ਤਾਰੀਫ ਦੇ ਵਿੱਚ ਸ਼ਬਦਾਂ ਦਾ ਹੇਰ-ਫੇਰ ਜਿਹੜਾ ਕੀਤਾ ਗਿਆ। ਹਾਲਾਂਕਿ ਮਨਜਿੰਦਰ ਸਿਰਸਾ ਨੇ ਇਤਰਾਜ਼ ਜਤਾਇਆ ਹੈ ਕਿ ਉਸ ਨੂੰ ਖਾਲਿਸਤਾਨੀ ਕਿਉਂ ਕਿਹਾ ਗਿਆ। ਮੈਂ ਤੁਹਾਨੂੰ ਸਹੀ ਕਰ ਦੇਵਾਂ ਕਿ ਮਿਸਟਰ ਪੀਐਮ ਟਰੂਡੋ ਭਾਰਤ ਦਾ ਨੌਜਵਾਨ ਇਤਿਹਾਸ ਬਣਾ ਰਿਹਾ ਹੈ, ਦਲਜੀਤ ਦੀ ਤਾਰੀਫ 'ਚ ਸ਼ਬਦਾਂ ਦਾ ਹੇਰ ਫੇਰ ਹੈ ਤੇ ਇਹ ਸਾਰੀ ਗੱਲ ਮਨਜਿੰਦਰ ਸਿਰਸਾ ਨੇ ਕਹੀ ਹੈ। ਮੈਂ ਕਈ ਵਾਰ ਵੇਖਿਆ ਵੀ ਸੋਸ਼ਲ ਮੀਡੀਆ ਤੇ ਕਹੀ ਹੋਈ ਮਾੜੀ ਜੀ ਗੱਲ, ਨਿੱਕੀ ਜੀ ਗੱਲ ਜਿਹੜੀ ਹੈ ਬਮਾਲ ਬਣ ਜਾਂਦੀ ਹੈ। ਤੇ ਸਾਧ ਸੰਗਤ, ਅਸੀਂ ਫੇਰ ਇਸ ਚੀਜ਼ ਨੂੰ ਕਿਉਂ ਨਹੀਂ ਸਮਝ ਰਹੇ? ਕਿਉਂ ਅਸੀਂ ਇਸ ਚੀਜ਼ ਤੇ ਜਿਹੜਾ ਹੈ ਗੱਲਬਾਤ ਕਿਉਂ ਨਹੀਂ ਕਰ ਰਹੇ? ਸਾਧ ਸੰਗਤ, ਇਹ ਚੀਜ਼ ਨੂੰ ਸਮਝਣਾ ਚਾਹੀਦਾ ਹੈ, ਵਿਚਾਰਨਾ ਚਾਹੀਦਾ ਹੈ। ਅਸੀਂ ਇਸ ਚੀਜ਼ ਨੂੰ ਜਿਹੜਾ ਹੈ ਸਮਝ ਕੇ ਚੱਲੀਏ, ਸਮਝ ਕੇ ਵਿਚਾਰੀਏ, ਫੇਰ ਸ਼ਾਇਦ ਸਾਨੂੰ ਕੁਝ ਪਤਾ ਲੱਗਦਾ। ਇਹ ਲੋਕ ਸਮੇਂ-ਸਮੇਂ ਤੇ ਸਾਡੇ ਨਾਲ ਅਜਿਹੀਆਂ ਟ੍ਰੈਜਡੀਆਂ ਹੁੰਦੀਆਂ ਰਹੀਆਂ। ਸਾਡੇ ਵਿੱਚ ਗੱਦਾਰ ਲੋਕ ਰਹੇ ਜਿਨ੍ਹਾਂ ਨੇ ਆਪਣਿਆਂ ਤੋਂ ਹੀ ਆਪਣਿਆਂ ਨੂੰ ਮਰਵਾਇਆ, ਤੇ ਉਹ ਲੋਕ ਜਿਨ੍ਹਾਂ ਨੇ ਨਾਮ ਦੇ ਹੀ ਆਪਣੇ ਨਾਲ ਟੈਗ ਜੋੜੇ ਹੋਏ ਨੇ, ਅੱਜ ਵੀ ਤੇ ਪਹਿਲਾਂ ਵੀ। ਗੁਰੂ ਨਾਨਕ ਸੱਚੇ ਪਾਤਸ਼ਾਹ ਤੋਂ ਪਹਿਲਾਂ ਵੀ ਸੀ ਤੇ ਗੁਰੂ ਨਾਨਕ ਸੱਚੇ ਪਾਤਸ਼ਾਹ ਦੇ ਵੇਲੇ ਵੀ ਸੀ। ਦਸ ਪਾਤਸ਼ਾਹੀਆਂ ਨੇ ਉਹ ਚੀਜ਼ਾਂ ਜਿਹੜੀਆਂ ਨੇ ਵੇਖੀਆਂ। ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਜੀਵਨ ਦੇ ਵਿੱਚ ਗੰਗੂ ਪਾਪੀ, ਗੰਗੂ ਬ੍ਰਾਹਮਣ ਜਿਹਨੂੰ ਆਪਾਂ ਕਹਿ ਸਕਦੇ ਹਾਂ, ਉਹਨੇ ਗੱਦਾਰੀ ਕੀਤੀ ਸਾਧ ਸੰਗਤ। ਔਰ ਫਿਰ ਸਮਾਂ ਆਪਣੀ ਚਾਲੇ ਤੁਰਿਆ। ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ ਕਿੰਨੇ ਲੋਕ ਰਹੇ ਜਿਹੜੇ ਘੁਸਪੈਠਾਂ ਵਿੱਚ ਕਰਦੇ ਰਹੇ, ਤੇ ਉਸ ਤੋਂ ਬਾਅਦ ਦਾ ਜਿਹੜਾ ਸਮਾਂ ਸੀ ਉਹ ਸਮੇਂ-ਸਮੇਂ ਨਾਲ ਚੱਲਦਾ ਰਿਹਾ। ਅਮੀਰ ਮੰਨੂ ਦੇ ਕੋਲ ਵੀ ਸ਼ਿਕਾਇਤਾਂ ਹੋਈਆਂ, ਸਿੱਖਾਂ ਦੇ ਸਿਰਾਂ ਦੇ ਮੁੱਲ ਪਏ, ਤੇ ਮਹਾਰਾਜਾ ਰਣਜੀਤ ਸਿੰਘ ਵਰਗਿਆਂ ਦਾ ਰਾਜ ਆਉਂਦਾ ਤੇ ਮਹਾਰਾਜਾ ਰਣਜੀਤ ਸਿੰਘ ਵਰਗੇ ਦੇ ਵਿੱਚ ਵੀ ਜਿਹੜੇ ਡੋਗਰੇ ਰਹੇ, ਕੁਝ ਉਹ ਲੋਕ ਦੋਗਲੇ ਜਿਨ੍ਹਾਂ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਗਲਤ ਸਾਬਤ ਕੀਤਾ। ਤੇ ਮਹਾਰਾਜਾ ਰਣਜੀਤ ਸਿੰਘ ਦੀ ਇੱਕ ਸਭ ਤੋਂ ਵੱਡੀ ਖਾਲਸਾ ਰਾਜ ਜਾਣ ਦੀ ਖਾਸੀਅਤ ਇਹ ਰਹੀ, ਕਿਉਂ ਖਾਲਸਾ ਰਾਜ ਕਿਉਂ ਗਿਆ? ਮਹਾਰਾਜਾ ਰਣਜੀਤ ਸਿੰਘ ਨੇ ਇੱਕ ਗਲਤੀ ਕੀਤੀ, ਆਪਣਿਆਂ ਨੂੰ ਬੇਗਾਨੇ ਤੇ ਡੋਗਰਿਆਂ ਨੂੰ ਆਪਣੇ ਸਮਝਿਆ, ਇਸ ਕਰਕੇ ਖਾਲਸਾ ਰਾਜ ਦੀ ਨੀਂਹ ਡੁੱਬੀ। ਸਾਧ ਸੰਗਤ, ਮਹਾਰਾਜਾ ਰਣਜੀਤ ਸਿੰਘ ਦੇ ਨਾਲ ਵੀ ਜਿਹੜਾ ਹੈ ਬਹੁਤ ਵੱਡਾ ਘਪਲਾ ਹੋਇਆ। ਹੋਮਿਓਪੈਥੀ ਦਵਾਈ ਦਾ ਜਿਹੜਾ ਮਾਹਿਰ ਸੀ, ਉਹਨਾਂ ਨੂੰ ਸਲੋ ਪੋਇਜ਼ਨਿੰਗ ਜਿਹੜਾ ਦਿੰਦਾ ਰਿਹਾ ਦਵਾਈ ਦੇ ਵਿੱਚ ਮਿਲਾ ਮਿਲਾ ਕੇ। ਮਹਾਰਾਜਾ ਰਣਜੀਤ ਸਿੰਘ ਦੀ ਮੌਤ ਐਡੀ ਛੇਤੀ ਨਹੀਂ ਸੀ ਹੁੰਦੀ ਤੇ ਸਾਧ ਸੰਗਤ ਉਹਨੂੰ ਸਾਜ਼ਿਸ਼ ਦੇ ਨਾਲ ਖਤਮ ਕੀਤਾ ਗਿਆ।
ਪਿਆਰਿਓ, ਯਾਦ ਰੱਖਿਓ, ਸਮਾਂ ਫੇਰ ਆਪਣੀ ਚਾਲੇ ਤੁਰਿਆ, ਗੱਦਾਰ ਸਾਡੇ ਵਿੱਚ ਮੌਜੂਦ ਰਹੇ। ਸਾਧ ਸੰਗਤ, ਮਹਾਰਾਜਾ ਰਣਜੀਤ ਸਿੰਘ ਦੇ ਖਤਮ ਹੋਣ ਤੋਂ ਬਾਅਦ ਅੰਗਰੇਜ਼ਾਂ ਦੇ ਪਿੱਠੂ ਬਣ ਕੇ ਲੋਕ ਰਹੇ ਤੇ ਪਿਆਰਿਓ, ਸਿੱਖਾਂ ਦੇ ਨਾਲ ਧੱਕੇਸ਼ਾਹੀਆਂ, ਜ਼ਬਰਦਸਤੀਆਂ ਹੋਈਆਂ। ਤੇ ਸਾਧ ਸੰਗਤ, ਜਿਹੜੇ ਲੋਕ ਨਨਕਾਣਾ ਸਾਹਿਬ ਤੇ ਕਬਜ਼ਾ ਕਰਕੇ ਬੈਠੇ ਸੀ, ਨਰੈਣੂ ਮਹੰਤ ਵਰਗੇ, ਕਹਿਣ ਨੂੰ ਤੇ ਸਿੱਖ ਸੀ ਪਰ ਪੱਗਾਂ ਦੇ ਵਿੱਚ ਸਿਰ ਉਂਝ ਹੀ ਉਹਨਾਂ ਲੋਕਾਂ ਨੇ ਫਸਾਏ ਹੋਏ ਸੀ। ਕੀ ਕੀ ਕੁਕਰਮ ਕਰਦੇ ਸੀ ਉਹ ਨਨਕਾਣਾ ਸਾਹਿਬ ਦੇ ਵਿੱਚ ਅੰਗਰੇਜ਼ਾਂ ਨੇ ਕੀਤਾ। ਉੱਨੀ ਸੌ ਸੰਤਾਲੀ ਦੇ ਵਿੱਚ ਸਾਡੇ ਨਾਲ ਹੋਇਆ, ਚੁਰਾਸੀ ਦੇ ਵਿੱਚ ਹੋਇਆ ਤੇ ਉਸ ਤੋਂ ਬਾਅਦ ਲਗਾਤਾਰ ਅੱਜ ਤੱਕ ਹੋ ਰਿਹਾ। ਬਸ ਥੋੜ੍ਹੇ ਜਿਹੇ ਰੂਪ ਬਦਲ ਕੇ ਮਨਜਿੰਦਰ ਸਿੰਘ ਸਿਰਸੇ ਵਰਗੇ ਹੋਰ ਕਈ ਜਿਹੜੇ ਲੋਕ ਨੇ ਅਜਿਹੇ ਪੱਗਾਂ ਦੇ ਵਿੱਚ ਨਾਮ ਦੇ ਜਿਨ੍ਹਾਂ ਨੇ ਸਿਰ ਫਸਾ ਰੱਖੇ ਨੇ, ਤੇ ਅਸਲ ਦੇ ਵਿੱਚ ਉਹਨਾਂ ਲੋਕਾਂ ਨੂੰ ਅਲਰਜੀ ਹੈ ਕਿ ਪੰਜਾਬੀਆਂ ਤੋਂ, ਸਿੱਖਾਂ ਤੋਂ। ਸਾਧ ਸੰਗਤ, ਜਦੋਂ ਹਿੰਦੂ ਰਾਸ਼ਟਰ ਵਾਲੇ ਬਿਆਨ ਤੇ ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ ਤੇ ਖਾਲਿਸਤਾਨੀ ਵਾਲੇ ਬਿਆਨ ਤੇ ਇਹ ਕਿਉਂ ਇਤਰਾਜ਼ ਜਤਾਉਂਦੇ ਨੇ? ਕਹਿੰਦੇ ਜੀ ਖਾਲਿਸਤਾਨ ਬਣਾਓਗੇ ਕਿੱਥੇ? ਸਾਧ ਸੰਗਤ, ਇੱਕ ਵਾਰੀ ਸਰਕਾਰ ਕੋਈ ਕਹਿ ਦੇਵੇ ਕਿ ਅਸੀਂ ਬਣਾਉਣ ਲਈ ਤਿਆਰ ਹਾਂ, ਅਸੀਂ ਤੁਹਾਨੂੰ ਦਿੰਨੇ ਹਾਂ ਤੇ ਅਸੀਂ ਮੈਪ ਦਿਖਾਵਾਂਗੇ, ਰੋਡ ਮੈਪ ਸਾਡੇ ਕੋਲ ਹੋਏਗਾ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵਾਲਾ, ਉਹ ਰਾਜ ਸ਼ਾਸਕ ਉਹੋ ਜਿਹਾ ਰਾਜ ਹੋਏਗਾ ਮਹਾਰਾਜਾ ਰਣਜੀਤ ਸਿੰਘ ਵਰਗਾ। ਕਿਉਂ ਇਤਰਾਜ਼ ਹੈ ਬਈ? ਚਲੋ ਵੱਖਰਾਪਣ ਨਹੀਂ ਕਰਨਾ, ਉਹ ਗੱਲ ਵੱਖਰੀ ਰਹਿ ਗਈ ਤੇ ਅਸੀਂ ਇਸ ਗੱਲ ਨੂੰ ਜਿਹੜਾ ਹੈ ਸਮਝ ਲੈਂਦੇ ਹਾਂ, ਮੰਨ ਲੈਂਦੇ ਹਾਂ, ਪਰ ਇਹ ਗੱਲ ਜਿਹੜੀ ਹੈ ਜ਼ਰੂਰ ਸਮਝ ਲਿਓ ਵੀ ਚਲੋ ਕੋਈ ਹੋਰ ਬਿਆਨ ਦੇਵੇ ਗੱਲ ਸਮਝ ਆਉਂਦੀ ਹੈ, ਪਰ ਇਹ ਜਿਹਦੇ ਸਿਰ ਤੇ ਦਸਤਾਰ ਸਜਾਈ ਹੈ, ਕੋਈ ਸ਼ਾਇਦ ਮੇਰੇ ਖਿਆਲ 'ਚ ਅੰਮ੍ਰਿਤ ਵੀ ਉਹ ਬੰਦੇ ਦਾ ਛਕਿਆ ਹੋਇਆ, ਉਹ ਬਿਆਨ ਦਿੰਦਾ ਹੈ, ਸਭ ਤੋਂ ਪਹਿਲਾਂ ਉਹਦਾ ਬਿਆਨ ਆਉਂਦਾ, ਇਹ ਗੱਲ ਆਊਟ ਲੱਗਦੀ ਹੈ, ਸਮਝ ਲਿਓ, ਬਹੁਤ ਵੱਡੀ ਸਾਜ਼ਿਸ਼ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।